ਭਾਰਤ ਸਰਕਾਰ ਕੀ ਕਰ ਰਹੀ? ਭਾਰਤ ਸਰਕਾਰ ਨੂੰ ਇੱਕ ਇੱਕ ਦਰਖਤ, ਮੈਂ ਤੇ ਇੱਥੋਂ ਤੱਕ ਕਹੂੰਗਾ ਵੀ ਜੇ ਕਣਕ ਦਾ ਇੱਕ ਬੂਟਾ, ਉਹਦੇ ਤੇ ਕਿੰਨੀਆਂ ਬਲੀਆਂ, ਜਿਹਨੂੰ ਕਹਿੰਦੇ ਸਿੱਟੇ ਦੇ ਵਿੱਚ ਕਿੰਨੇ ਦਾਣੇ ਨੇ, ਜੇ ਚਾਹੇ ਤੇ ਉਹ ਵੀ ਪਤਾ ਕਰ ਸਕਦੀ ਹੈ। ਇੰਨੇ ਰਿਮੋਟ ਸੈਂਸਿੰਗ ਦੇ ਸਾਡੇ ਇਨਸਾਸ ਦੇ, ਸਾਡੇ IRS ਦੇ ਸਭ ਤੋਂ ਵੱਧ ਵੈਦਰ ਫੋਰਕਾਸਟਿੰਗ ਵਾਲੇ ਜਿਹੜੇ ਸੈਟੇਲਾਈਟ ਲੱਗੇ ਨੇ, ਕੀ ਨਹੀਂ ਪਤਾ ਲੱਗ ਸਕਦਾ ਤੁਹਾਨੂੰ? ਜੇ ਹੁਣ ਫੋਰਕਾਸਟਿੰਗ ਹੋਈ ਹੈ, ਅਗਲੇ ਸਾਲ 1170 ਲੱਖ ਟਨ ਕਣਕ ਦਾ ਪੈਦਾਵਾਰ ਹੋਣ ਦੀ ਗੱਲ ਹੋ ਰਹੀ ਹੈ ਜਿਹੜੀ, ਉਹ ਕਿੱਥੋਂ ਪਤਾ ਲੱਗਾ? ਇਮੇਜ ਸੈਂਸਿੰਗ ਦੇ ਨਾਲ ਪਤਾ ਲੱਗਾ ਨਾ ਕਿ ਕੱਲਾ ਉਹ ਕਿਸਾਨਾਂ ਦੀ ਪਰਾਲੀ ਸਾੜਨ ਤੇ ਚਲਾਨ ਕਰਨ ਲਈ, ਕਿਸਾਨਾਂ ਦੇ ਪਰਚੇ ਦੇਣ ਲਈ ਤੇ ਉਹਦੇ ਵਿੱਚ ਰੈੱਡ ਐਂਟਰੀਆਂ ਕਰਨ ਲਈ ਤੇ ਅੱਗੇ ਲਈ ਉਹਦੀਆਂ ਸਬਸਿਡੀਆਂ ਬੰਦ ਕਰਨ ਲਈ, ਧਮਕਾਉਣ ਲਈ ਇਹ ਗੱਲ ਹੋ ਰਹੀ ਹੈ ਨਾ, ਕੋਈ ਸਹੀ ਗੱਲ ਤਾਂ ਨਹੀਂ ਹੋ ਰਹੀ। ਜੇ ਟਿੱਡੀ ਦਲ ਦਾ ਹਮਲਾ ਹੁੰਦਾ, ਪੰਜਾਬ ਦੀ ਕਪਾਹ ਖਤਮ ਹੋ ਗਈ। ਕਿੱਥੇ 7.5 ਲੱਖ ਹੈਕਟੇਅਰ ਤੋਂ ਉੱਪਰ ਤੱਕ ਇਹਦਾ ਸਭ ਤੋਂ ਵਧੀਆ ਰੇਸ਼ਾ ਹੁੰਦਾ ਸੀ ਕਪਾਹ ਦਾ, ਲੌਂਗ ਸਟੈਪਲ ਸਭ ਤੋਂ ਵਧੀਆ ਇਹਦਾ ਹੁੰਦਾ ਸੀ। ਕਿੰਨੀਆਂ 39,000 ਤੋਂ ਵੱਧ ਸਪਿੰਡਲ ਲੱਗੇ ਹੋਏ ਨੇ ਪੰਜਾਬ ਦੇ ਵਿੱਚ ਧਾਗਾ ਪੈਦਾ ਕਰਨ ਵਾਲੀਆਂ ਜਿੰਨੀਆਂ ਮਿੱਲਾਂ ਨੇ ਇੱਧਰ ਮਾਲਵੇ ਦੇ ਵਿੱਚ ਬੈਲਟ 'ਚ। ਘਟਦਿਆਂ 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 1 ਲੱਖ ਤੋਂ ਥੱਲੇ ਆ ਗਿਆ। ਭਲਾ ਸਾਨੂੰ ਸੈਟੇਲਾਈਟ ਤੇ ਟਿੱਡੀ ਦਲ ਦਾ ਹਮਲਾ ਨਹੀਂ ਪਤਾ ਲੱਗਾ? ਸਾਡੀ ਐਡੇ 78 ਡਾਇਰੈਕਟੋਰੇਟ ਨੇ ਸਾਡੇ ਦੇਸ਼ ਦੇ ਵਿੱਚ ਖੇਤੀਬਾੜੀ ਦੀ ਰਿਸਰਚ ਦੇ, ਸਾਨੂੰ ਉਹਨਾਂ ਤੋਂ ਦਵਾਈ ਨਹੀਂ ਲੱਭੀ? ਅਮਰੀਕਨ ਸੁੰਡੀ ਲਈ ਨਹੀਂ ਲੱਭੀ? ਚਿੱਟੀ ਮੱਛਰੀ ਲਈ ਨਹੀਂ ਲੱਭੀ? ਬਾਲਵਾਮ ਜਿਹਨੂੰ ਕਹਿ ਰਹੇ ਆ, ਉਹਦੇ ਲਈ ਦਵਾਈ ਨਹੀਂ ਲੱਭੀ? ਕੀ ਕਾਰਨ? ਜੇ ਉਹ ਸੁੱਤੇ ਨੇ, ਅਸੀਂ ਉਹਨਾਂ ਨੂੰ ਹਲੂਣਾ ਦੇ ਕੇ ਜਗਾਇਆ। ਜੇ ਅਸੀਂ ਹਲੂਣਾ ਦੇ ਕੇ ਨਹੀਂ ਜਗਾਇਆ, ਲੋਕ ਲਹਿਰ ਪੈਦਾ ਹੋਈ ਵੀ ਸਾਡਾ ਬਣਦਾ ਹੱਕ ਇੱਥੇ ਰੱਖ।